ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਤੁਹਾਨੂੰ ਇੱਕ ਹੋਰ ਵੱਡੀ ਖਬਰ ਦਾ ਰੁਖ ਕਰਦੇ ਹਾਂ ਆਪਾਂ। ਉਹ ਖਬਰ ਕੀ ਆ? ਖਬਰ ਜੁੜੀ ਆ ਸਿੱਖ ਕੌਮ ਦੇ ਯੋਧਿਆਂ ਦੇ ਨਾਲ, ਜੁਝਾਰੂਆਂ ਦੇ ਨਾਲ। ਦਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜਾ NSA ਭੁਗਤ ਰਿਹਾ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਮ ਦਲਜੀਤ ਸਿੰਘ ਕਲਸੀ ਅਤੇ ਪਟਿਆਲੇ ਤੋਂ ਜੋ ਜੇਲ੍ਹ ਦੇ ਵਿੱਚ ਬੰਦ ਨੇ ਸੰਦੀਪ ਸਿੰਘ ਸੰਨੀ, ਸੂਰੀ ਕਤਲਕਾਂਡ ਅੰਮ੍ਰਿਤਸਰ, ਉਹਨਾਂ ਬਾਰੇ, ਦੋਨਾਂ ਬਾਰੇ ਅੱਜ ਗੱਲ ਕਰਾਂਗੇ। ਇੱਕੋ ਸੀਟ ਤੋਂ ਦੋਨੇ ਜਿਹੜੇ ਨੌਜਵਾਨਾਂ ਨੂੰ ਜਿਹੜਾ ਚੋਣ ਮੈਦਾਨ ਵਿੱਚ ਉਤਰ ਰਹੇ ਨੇ, ਆਪਾਂ ਇਹਦੀ ਸਾਰੀ ਗੱਲਬਾਤ ਕਰਦੇ ਹਾਂ ਕਿ ਕੀ ਇੱਥੇ ਹੋਣਾ ਚਾਹੀਦਾ ਗਾ, ਕੀ ਜਿਹੜਾ ਆਪਸ ਦੇ ਵਿੱਚ ਮਿਲ ਬੈਠ ਕੇ ਇੱਕ ਵਿਚਾਰ ਚਰਚਾ ਹੋਣੀ ਜ਼ਰੂਰੀ ਆ। ਪਹਿਲਾਂ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਦਲਜੀਤ ਸਿੰਘ ਕਲਸੀ ਦੀ। ਪਿਛਲੇ ਦਿਨੀਂ ਦੇਖਿਆ ਕਿ ਉਹਨਾਂ ਦੀ ਧਰਮ ਪਤਨੀ ਦਲਜੀਤ ਸਿੰਘ ਕਲਸੀ ਦੀ, ਜਿਹੜੇ ਕਿ ਦਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਪੇਸ਼ੇ ਵਜੋਂ ਐਕਟਰ ਨੇ, ਪਰ ਉਹਨਾਂ ਦੀ ਸਾਂਝ ਭਾਈ ਦੀਪ ਸਿੱਧੂ ਅਤੇ ਹੋਰ ਯੋਧਿਆਂ ਦੇ ਨਾਲ ਰਹੀ ਤੇ ਉਹਨਾਂ ਦੇ ਉੱਤੇ NSA ਤਹਿਤ ਜਿਹੜਾ ਐਕਟ ਲੱਗਿਆ ਹੋਇਆ ਹੈਗਾ, ਨੈਸ਼ਨਲ ਸਿਕਿਉਰਿਟੀ ਐਕਟ, ਉਹਦੇ ਤਹਿਤ ਉਹ ਬੰਦ ਨੇ। ਉਹਨਾਂ ਦੀ ਧਰਮ ਪਤਨੀ ਲਾਈਵ ਹੋ ਕੇ ਜਿਹੜਾ ਇੱਕ ਗੱਲ ਕਹੀ ਸੀ ਪਿਛਲੇ ਦਿਨੀਂ ਕਿ ਉਹ ਡੇਰਾ ਬਾਬਾ ਨਾਨਕ ਤੋਂ ਜਿਹੜਾ ਜਿਮਨੀ ਚੋਣ ਲੜਨਗੇ। ਇਹ ਬਹੁਤ ਜਿਹੜੀ ਚਰਚਾ ਦੇ ਵਿੱਚ ਗੱਲ ਰਹੀ ਸੀ ਕਿ ਦਿਬਰੂਗੜ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਜਿੰਨੇ ਵੀ ਸਿੰਘ ਨੇ, ਸਾਰਿਆਂ ਨੂੰ ਇੱਕ ਇੱਕ ਕਰਕੇ ਜਿਹੜੀ ਚੋਣਾਂ ਲੜਾਈਆਂ ਜਾ ਰਹੀਆਂ ਨੇ ਤੇ ਲੋਕਾਂ ਦੇ ਵਿੱਚ, ਸੰਗਤਾਂ ਦੇ ਵਿੱਚ, ਸਿੱਖ ਕੌਮ ਦੇ ਵਿੱਚ ਇਸ ਨੂੰ ਲੈ ਕੇ ਖੁਸ਼ੀ ਦੀ ਜਿਹੜੀ ਆ ਉਹ ਲਹਿਰ ਵੀ ਆ। ਜੇਕਰ ਹੁਣ ਆਪਾਂ ਦੂਜੇ ਪਾਸੇ ਵੇਖ ਲਈਏ, ਸੰਦੀਪ ਸਿੰਘ ਸੰਨੀ, ਜਿਸ ਨੇ ਸੂਰੀ ਨੂੰ ਸੋਧਿਆ ਸੀ। ਸੂਰੀ ਨੂੰ ਕਿਉਂ ਸੋਧਿਆ ਸੀ? ਸੂਰੀ ਉਹ ਸੀ ਸ਼ਿਵ ਸੈਨਾ ਦਾ ਕੋਈ ਪਤਾ ਨਹੀਂ ਕਿ ਐਂਟੀ ਪ੍ਰਧਾਨ ਕੀ ਸੀ, ਕਿਉਂਕਿ ਇਹਨਾਂ ਦਾ ਪਤਾ ਨਹੀਂ ਲੱਗਦਾ ਕਿਹੜੇ ਕਿਹੜੇ ਇਹਨਾਂ ਨੇ ਸੰਗਠਨ ਦਾ ਨਾਮ ਰੱਖਿਆ ਹੋਇਆ ਗਾ। ਪਰ ਸੂਰੀ ਜਿਹੜਾ ਹੈਗਾ ਗਾ, ਉਹ ਸਿੱਖਾਂ ਦੇ ਖਿਲਾਫ ਇੰਨੀ ਜ਼ਹਿਰ ਉਗਲ ਰਿਹਾ ਸੀ ਬਹੁਤ ਲੰਬੇ ਸਮੇਂ ਤੋਂ, ਬਹੁਤ ਲੰਬੇ ਸਮੇਂ ਤੋਂ ਜਿਹੜਾ ਉਹ ਸਿੱਖਾਂ ਦੇ ਖਿਲਾਫ, ਸਿੱਖਾਂ ਦੀਆਂ ਧੀਆਂ ਭੈਣਾਂ ਦੇ ਖਿਲਾਫ ਜਿਹੜਾ ਜ਼ਹਿਰ ਉਗਲਦਾ ਸੀ। ਤੇ ਉਸ ਸੰਦੀਪ ਸਿੰਘ ਸੰਨੀ ਅੰਮ੍ਰਿਤਸਰ ਦੇ ਰਹਿਣ ਵਾਲਾ ਸੀ ਨੌਜਵਾਨ, ਤੇ ਉਹ ਆਪਣੇ ਜਜ਼ਬਾਤਾਂ ਉੱਤੇ ਕਾਬੂ ਨਾ ਰੱਖ ਸਕਿਆ। ਉਹਨੂੰ ਲੱਗਿਆ ਕਿ ਸਾਡੀ ਸਿੱਖ ਕੌਮ ਉੱਤੇ ਜਿਹੜਾ ਇਹ ਬੰਦਾ ਗਾ, ਸਾਡੀਆਂ ਧੀਆਂ ਭੈਣਾਂ ਉੱਤੇ ਆ ਗਿਆ। ਚਲੋ ਜੇ ਆਪਾਂ ਬੰਦੇ ਨੂੰ ਬੰਦਾ ਇੱਕ ਦੂਜੇ ਨੂੰ ਕੁਛ ਕਹਿ ਲੇ, ਉਹ ਆਪਾਂ ਸਹਿ ਲੈਂਦੇ ਹਾਂ, ਪਰ ਜਦੋਂ ਧੀ ਭੈਣ ਤੇ ਗੱਲ ਆ ਜੇ ਤਾਂ ਉਹ ਤੋਂ ਬੰਦਾ ਕੋਈ ਬਰਦਾਸ਼ਤ ਨਹੀਂ ਕਰ ਸਕਦਾ। ਇਸ ਕਰਕੇ ਜਦੋਂ ਉੱਥੇ ਧਰਨਾ ਧੁਰਨਾ ਲੱਗਿਆ ਸੀ ਮੈਂ ਕਿੱਥੇ ਜਿਹੜਾ ਅੰਮ੍ਰਿਤਸਰ ਦੇ ਵਿੱਚ ਕੋਈ ਵਿਵਾਦ ਨੂੰ ਲੈ ਕੇ, ਪਰ ਸੰਦੀਪ ਸੰਨੀ ਵੱਲੋਂ ਜਿਹੜਾ ਕਿ ਜਿਹੜਾ ਸੂਰੀ ਦੇ ਗੋਲੀਆਂ ਮਾਰ ਕੇ ਉਹਨੂੰ ਵਿਚਾਲੋਂ ਕੱਢ ਕੇ ਜਿਹੜਾ ਧੁਰ ਦੀ ਟਿਕਟ ਉਹਨੂੰ ਜਿਹੜੀ ਦੇ ਦਿੱਤੀ ਸੀ, ਉਹਦਾ ਕਤਲ ਕਰ ਦਿੱਤਾ ਸੀ। ਇੱਥੇ ਜ਼ਿਕਰਯੋਗ ਹੈ ਕਿ ਉਹਨਾਂ ਦੇ ਭਰਾ ਹਰਦੀਪ ਸਿੰਘ ਨੇ ਦੱਸਿਆ ਕਿ ਪਟਿਆਲੇ ਜੇਲ੍ਹ ਦੇ ਵਿੱਚ ਬੰਦ ਨੇ ਸੰਦੀਪ ਸੰਨੀ। ਪਿਛਲੀਆਂ ਲੋਕ ਸਭਾ ਜਿਹੜੀਆਂ ਚੋਣਾਂ ਹੋ ਕੇ ਹਟੀਆਂ ਨੇ, ਉਹਦੇ ਵਿੱਚ ਵੀ ਚਰਚਾ ਰਹੀ ਸੀ ਕਿ ਸੰਦੀਪ ਸੰਨੀ ਜਿਹੜਾ ਅੰਮ੍ਰਿਤਸਰ ਤੋਂ ਚੋਣ ਮੈਦਾਨ ਦੇ ਵਿੱਚ ਲੜੇਗਾ, ਪਰ ਉਹਨਾਂ ਦੇ ਭਰਾ ਹਰਦੀਪ ਸਿੰਘ ਨੇ ਦੱਸਿਆ ਕਿ ਉੱਥੇ ਜਿਹੜੀ ਚੋਣ ਲੜਨ ਜਾ ਰਹੇ ਸੀ, ਪਰ ਉਸ ਤੋਂ ਪਹਿਲਾਂ ਜਿਹੜਾ ਇੱਕ ਐਲਾਨ ਹੋ ਚੁੱਕਿਆ ਸੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨਾਂ ਦੇ ਬੇਟੇ ਅਮਾਨ ਸਿੰਘ ਮਾਨ ਤੇ ਉਹਨਾਂ ਜਿਹੜਾ ਚੋਣ ਜਿਹੜੇ ਲੜ ਰਹੇ ਸੀ, ਉਸ ਕਰਕੇ ਉਹਨਾਂ ਨੂੰ ਪਿੱਛੇ ਕਹਿੰਦੇ ਅਸੀਂ ਆਪਣਾ ਬੰਦਾ ਸੰਦੀਪ ਸੰਨੀ ਨੂੰ ਜਿਹੜਾ ਪਿੱਛੇ ਹਟਾ ਲਿੱਤਾ ਸੀ। ਪਰ ਹਰਦੀਪ ਸਿੰਘ ਨੇ ਕਿਹਾ ਕਿ ਸਾਡੀ ਜਿਹੜੀ ਤਿਆਰੀ ਆ, ਕਾਫੀ ਲੰਬੇ ਸਮੇਂ ਤੋਂ ਤਿਆਰੀ ਆ। ਪਟਿਆਲਾ ਜੇਲ੍ਹ ਦੇ ਵਿੱਚੋਂ ਜਿਹੜਾ ਸੰਦੀਪ ਸੰਨੀ ਦਾ ਸੀ, ਕਾਫੀ ਜਿਹੜਾ ਲੰਬੇ ਸਮੇਂ ਤੋਂ ਜਿਹੜਾ ਹੈਗਾ ਗਾ ਚੋਣ ਲੜਾਉਣ ਦਾ ਜਿਹੜਾ ਉਹ ਵਾਅਦਾ ਕਰ ਚੁੱਕੇ ਆ ਲੋਕਾਂ ਦੇ ਨਾਲ, ਸੰਗਤ ਦੇ ਨਾਲ। ਇੱਕ ਉਹਨਾਂ ਨੇ ਹੋਰ ਗੱਲ ਦੱਸੀ ਸੰਦੀਪ ਸੰਨੀ ਦੇ ਭਰਾ ਨੇ ਕਿ ਜਿਸ ਦਿਨ ਸੁਧੀਰ ਸੂਰੀ ਮਾਰਿਆ ਸੀ, ਕਹਿੰਦੇ ਸੰਦੀਪ ਸੰਨੀ ਦਾ ਜਿਹੜਾ ਬੇਟਾ ਸੀ, ਉਹਦੀ ਉਮਰ ਪਤਾ ਕਿੰਨੀ ਸੀ? ਸਿਰਫ 20 ਦਿਨਾਂ ਦੀ। ਇਹ ਤੁਸੀਂ ਦੇਖੋ ਹੁਣ, ਸੰਦੀਪ ਸੰਨੀ ਦੀ ਬੇਟੇ ਦੀ ਉਮਰ 20 ਦਿਨਾਂ ਦੀ ਸੀ ਤੇ ਲੜਕੀ ਦੀ 1.5 ਸਾਲ ਦੀ ਸੀ, ਤੇ ਫੇਰ ਵੀ ਉਸ ਯੋਧੇ ਨੇ ਆਪਣੇ ਪਰਿਵਾਰ ਕੰਨੀ ਮੁੜ ਕੇ ਨਹੀਂ ਦੇਖਿਆ ਤੇ ਸੁਧੀਰ ਸੂਰੀ ਨੂੰ ਜਿਹੜਾ ਉਹ ਗੱਡੀ ਚਾੜ੍ਹ ਦਿੱਤਾ ਤੇ ਧੁਰ ਦੀ ਟਿਕਟ ਕਟਾ ਦਿੱਤੀ। ਤੇ ਉਸ ਤੋਂ ਬਾਅਦ ਉਹਦੀ ਜਿਹੜੀ ਦੁਕਾਨ ਨੂੰ ਆ, ਉਹ ਜਿਹੜਾ ਸੂਰੀ ਦੇ ਜਿਹੜੇ ਬਦਮਾਸ਼ ਦੇ ਚੇਲੇ ਸੀ ਹੋਰ, ਉਹਨਾਂ ਵੱਲੋਂ ਅੱਗ ਲਗਾ ਕੇ ਜਿਹੜੀ ਸਾੜ ਦਿੱਤੀ ਗਈ। 25-30 ਲੱਖ ਦਾ ਜਿਹੜਾ ਹਰਜਾਨਾ ਉਹਨਾਂ ਨੂੰ ਉਹ ਵੀ ਝੱਲਣਾ ਪਿਆ। ਤੇ ਅਜੇ ਤੱਕ ਉਹਨਾਂ ਦੇ ਭਰਾ ਨੇ ਦੱਸਿਆ ਕਿ ਉਹ ਦੁਕਾਨ ਵੀ ਅਜੇ ਉਹਨਾਂ ਦੀ ਬੰਦ ਪਈ ਆ ਤੇ ਦੂਜੀ ਸ਼ੋਰੂਮ ਆ ਜਿਹੜਾ ਇੱਕ ਚੱਲ ਰਿਹਾ ਗਾ। ਕੁਰਬਾਨੀ ਹੁਣ ਆਪਾਂ ਦੇਖੀਏ ਕਿ ਦੋਨਾਂ ਸਿੰਘਾਂ ਦੀ ਕੁਰਬਾਨੀ ਆ। ਇੱਧਰੋਂ ਭਾਈ ਦਲਜੀਤ ਸਿੰਘ ਕਲਸੀ ਵੀ ਇੱਕ ਬਹੁਤ ਜਿਹੜੇ ਕੁਰਬਾਨੀ ਵਾਲੇ ਨੇ, ਜਜ਼ਬੇ ਵਾਲੇ ਨੌਜਵਾਨ ਨੇ, ਤੇ ਉੱਧਰੋਂ ਸੰਦੀਪ ਸੰਨੀ ਦੀ ਜਿਹੜੀ ਕੁਰਬਾਨੀ ਆ, ਉਹ ਵੀ ਘੱਟ ਨਹੀਂ। ਬਹੁਤ ਵੱਡਾ ਉਹਨਾਂ ਨੇ ਕੁਰਬਾਨੀ ਕੀਤੀ ਆ ਸਿੱਖ ਕੌਮ ਦੇ ਲਈ ਤੇ ਆਪਣਾ ਸਾਰਾ ਕੁਛ ਵਾਰ ਕੇ ਤੇ ਇੱਕ ਸਿੱਖ ਕੌਮ ਦਾ ਜਿਹੜਾ ਦੁਸ਼ਮਣ ਸੀ, ਆਪਾਂ ਕਹਿ ਲਈਏ ਕਿ ਸਿੱਖ ਕੌਮ ਨੂੰ ਸਦਾ ਲਲਕਾਰ ਰਿਹਾ ਸੀ, ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਇਹੋ ਜਿਹੀਆਂ ਗਾਲਾਂ ਕੱਢਦਾ ਸੀ ਕਿ ਆਪਾਂ ਆਪਣੇ ਮੂੰਹ ਚੋਂ ਸ਼ਬਦ ਕਹਿ ਨਹੀਂ ਸਕਦੇ। ਤੇ ਬਥੇਰਾ ਸਿੱਖ ਕੌਮ ਨੇ ਸਰਕਾਰਾਂ ਨੂੰ ਮੈਮੋਰੰਡਮ ਦਿੱਤੇ, ਡੀਸੀਆਂ ਨੂੰ ਦਿੱਤੇ, ਐਸਐਸਪੀ ਨੂੰ ਦਰਖਾਸਤਾਂ ਦਿੱਤੀਆਂ, ਪਰਚਾ ਹੋ ਜਾਂਦਾ ਸੀ, ਉਹ ਫੇਰ ਬਾਹਰ ਆ ਜਾਂਦਾ ਸੀ। 25-26 ਗਨਮੈਨ ਲੈ ਕੇ ਤੁਰਨ ਵਾਲਾ ਸੁਧੀਰ ਸੂਰੀ ਦਾ ਆਖਰ ਜਿਹੜਾ ਉਸ ਨੌਜਵਾਨ ਨੇ ਕਤਲ ਕਰ ਦਿੱਤਾ। ਪਰ ਹੁਣ ਉਹ ਜਿਹੜਾ ਹੈਗਾ ਪਟਿਆਲੇ ਜੇਲ੍ਹ ਦੇ ਵਿੱਚ ਇਸ ਵੇਲੇ ਬੰਦ ਆ ਸੰਦੀਪ ਸੰਨੀ। ਉਸ ਵੱਲੋਂ ਵੀ ਜਿਹੜਾ ਐਲਾਨ ਕੀਤਾ ਗਿਆ ਕਿ ਜਿਹੜਾ ਡੇਰਾ ਬਾਬਾ ਨਾਨਕ ਤੋਂ ਜਿਹੜਾ ਚੋਣ ਲੜਨਗੇ। ਹੁਣ ਇਹ ਦੇਖੀਏ ਆਪਾਂ, ਦੋਨੇ ਜਜ਼ਬੇ ਵਾਲੇ ਸੂਰਮੇ ਨੇ, ਸਿੱਖ ਨੇ। ਤੇ ਹੁਣ ਮੈਂ ਜਿਹੜਾ ਵੱਖ-ਵੱਖ ਜਥੇਬੰਦੀਆਂ ਨੂੰ ਅਪੀਲ ਵੀ ਕਰਦੇ ਹਾਂ ਅਸੀਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਦੋਨੇ ਸਿੰਘਾਂ ਦੀ ਕੁਰਬਾਨੀ ਆ, ਕੁਰਬਾਨੀ ਵੱਡੀ ਛੋਟੀ ਨਹੀਂ ਹੁੰਦੀ, ਕੁਰਬਾਨੀ ਇੱਕੋ ਹੀ ਹੁੰਦੀ ਹੈ, ਚਾਹੇ ਉਹ ਆਪਾਂ ਜਿਹੜਾ ਸਿੱਖ ਕੌਮ ਲਈ ਕਰਦਾ ਗਾ ਜਾਂ ਸਿੱਖ ਕੌਮ ਲਈ ਜਿਹੜਾ ਹਾਅ ਦਾ ਨਾਅਰਾ ਮਾਰਦਾ ਗਾ। ਚਲੋ ਕੁਰਬਾਨੀ ਇਸ ਤਰ੍ਹਾਂ ਕਰਕੇ ਸੰਦੀਪ ਸੰਨੀ ਦੀ ਵੀ ਕੁਰਬਾਨੀ ਬਹੁਤ ਵੱਡੀ ਆ। 20 ਸਾਲ ਦਾ, ਸੌਰੀ, ਮਾਫ ਕਰਨਾ, 20 ਦਿਨਾਂ ਦਾ ਆਪਣਾ ਬੇਟਾ ਜਿਹੜਾ ਤੇ 1.5 ਸਾਲ ਦੀ ਬੱਚੀ ਨੂੰ ਛੱਡ ਕੇ, ਜਿਹੜਾ ਪਤਾ ਸੀ ਉਹਨੂੰ ਕਿ ਮੈਂ ਰਾਹ ਚੁਣਨ ਲੱਗਿਆ, ਜਿਹੜਾ ਇਹ ਰਾਹ ਮੇਰੇ ਲਈ ਜੇਲ੍ਹ ਆ। 20 ਸਾਲ ਉਮਰ ਕੈਦ ਹੁੰਦੀ ਆ ਕਿ ਘੱਟੋ ਘੱਟ ਉਮਰ ਕੈਦ ਤਾਂ ਪੱਕੀ ਆ। ਤੇ ਉਸ ਨੌਜਵਾਨ ਨੇ ਸਿੱਖ ਕੌਮ ਦੇ ਲਈ ਜਿਹੜਾ ਉਹਦੇ ਜਜ਼ਬਾਤ ਜਿਹੜੇ ਭੜਕੇ ਤੇ ਸਿੱਖ ਕੌਮ ਲਈ ਉਹਨੇ ਕੁਰਬਾਨੀ ਕੀਤੀ ਆ। ਤੇ ਹੁਣ ਸਾਡਾ ਫਰਜ਼ ਬਣਦਾ ਗਾ ਸਿੱਖ ਹੋਣ ਦੇ ਨਾਤੇ, ਪੱਤਰਕਾਰ ਦੇ ਹੋਣ ਦੇ ਨਾਤੇ ਕਿ ਦੋਨਾਂ ਸਿੱਖਾਂ ਦੇ ਪਰਿਵਾਰਾਂ ਨੂੰ ਰਲ ਮਿਲ ਕੇ ਇੱਕ ਵਿਚਾਰ ਕਰ ਲੈਣੀ ਚਾਹੀਦੀ ਆ ਕਿ ਇੱਕ ਸਿੱਖ ਨੂੰ, ਇੱਕ ਸਿੰਘ ਨੂੰ ਜਿਹੜਾ ਡੇਰਾ ਬਾਬਾ ਨਾਨਕ ਦੇ ਆਪਾਂ ਚੋਣ ਲੜਾਈ ਜਾਵੇ, ਚਾਹੇ ਉਹ ਭਾਈ ਦਲਜੀਤ ਸਿੰਘ ਕਲਸੀ ਹੋਣ ਜਾਂ ਸੰਦੀਪ ਸਿੰਘ ਸੰਨੀ ਹੋਣ। ਇੱਕ ਸਿੱਖ ਨੂੰ ਹੋਰ ਜਿਹੜਾ ਜਗ੍ਹਾ ਜਿਹੜੀ ਜਿਮਨੀ ਚੋਣ ਦੀ ਉੱਥੋਂ ਲੜਾਈ ਜਾਵੇ ਚੋਣ। ਦੋਨਾਂ ਸਿੰਘਾਂ ਦਾ ਜਿਹੜਾ ਬਹੁਤ ਵੱਡਾ ਜਿਹੜਾ ਅਹਿਮ ਕੁਰਬਾਨੀ ਆ, ਅਹਿਮ ਰੋਲ ਆ। ਤੇ ਸਾਡਾ ਹੁਣ ਸਾਰੇ ਸਿੱਖ ਕੌਮ ਦਾ ਫਰਜ਼ ਵੀ ਬਣਦਾ ਗਾ, ਅਪੀਲ ਕੀਤੀ ਜਾਵੇ, ਪਰਿਵਾਰਾਂ ਨਾਲ ਬੈਠ ਕੇ ਜਿਹੜਾ ਆਪਣਾ ਵਿਚਾਰ ਕੀਤਾ ਜਾਵੇ, ਤਾਂ ਕਿ ਜਿਹੜਾ ਹੈਗਾ ਇੱਕ ਸਿੱਖ ਯੋਧੇ ਨੂੰ ਹੀ ਇੱਕ ਜਿਹੜਾ ਹੈਗਾ ਗਾ ਡੇਰਾ ਬਾਬਾ ਨਾਨਕ ਤੋਂ ਇੱਕ ਜਣੇ ਨੂੰ ਚੋਣ ਲੜਾਈ ਜਾਵੇ। ਕਿਉਂਕਿ ਜੇਕਰ ਦੋ ਸਿੰਘ ਹੀ ਚੋਣ ਲੜਦੇ ਨੇ, ਪਹਿਲੀ ਗੱਲ ਤਾਂ ਸਿੱਖ ਕੌਮ ਦੇ ਵਿੱਚ ਦਫਾੜ ਪੈਣ ਵਾਲੀ ਗੱਲ ਹੋ ਜਾਊਗੀ। ਦੂਜਾ ਇਹ ਹੋ ਜਾਊਗਾ, ਜੇ ਇੱਕ ਸਿੱਖ ਜਿੱਤਣਾ ਤਾਂ ਇੱਕ ਨੇ ਆ, ਇੱਕ ਸਿੰਘ ਜਿੱਤ ਗਿਆ ਤੇ ਦੂਜਾ ਜਿਹੜਾ ਹਾਰੂਗਾ ਤਾਂ ਉਹਦੀ ਜਿਹੜੀ ਬੇਇੱਜ਼ਤੀ ਆ ਉਹ ਵੀ ਬਹੁਤ ਵੱਡੀ ਹੋਵੇਗੀ। ਦੁਸ਼ਮਣ ਤੋਂ ਬੰਦਾ ਹਾਰ ਜੇ ਉਹਦੀ ਕੋਈ ਗੱਲ ਨਹੀਂ ਹੁੰਦੀ, ਪਰ ਜਦੋਂ ਆਪਣਿਆਂ ਤੋਂ ਹਾਰਦਾ ਗਾ ਜਾਂ ਆਪਣਿਆਂ ਨਾਲ ਲੜਦਾ ਗਾ, ਉਹ ਚੰਗਾ ਨਹੀਂ ਲੱਗਦਾ। ਇਸ ਕਰਕੇ ਸਾਡੀ ਬੇਨਤੀ ਆ ਸਿੱਖ ਕੌਮ ਨੂੰ ਤੇ ਇਹ ਅਪੀਲ ਦੇ ਜਿਹੜਾ ਅੱਜ ਵੱਡੀ ਖਬਰ ਆ ਜਿਹੜੀ ਇਹ ਤੁਹਾਨੂੰ ਇਸ ਕਰਕੇ ਦੱਸਿਆ ਕਿ ਸਿੱਖ ਕੌਮ ਜਿਹੜੀ ਦੋਨਾਂ ਪਰਿਵਾਰਾਂ ਨੂੰ ਮਿਲ ਕੇ ਰਲ ਮਿਲ ਬੈਠ ਕੇ ਜਿਹੜੀ ਇਹ ਵਿਚਾਰ ਚਰਚਾ ਕੀਤੀ ਜਾਵੇ ਤੇ ਇੱਕ ਸਿੱਖ ਨੂੰ ਹੀ ਜਿਹੜਾ ਸੂਰਮਾ ਕੋਈ ਮਰਜ਼ੀ ਜਿਹੜਾ ਚੁਣਿਆ ਜਾਵੇ ਸੰਗਤ ਵੱਲੋਂ, ਉਸ ਨੂੰ ਜਿਹੜਾ ਹੈਗਾ ਉਹ ਡੇਰਾ ਬਾਬਾ ਨਾਨਕ ਤੋਂ ਚੋਣ ਲੜਾਈ ਜਾਵੇ ਤੇ ਦੂਸਰਾ ਜਿਹੜਾ ਸਿੰਘ ਆ ਉਸ ਨੂੰ ਜਿਹੜਾ ਹੋਰ ਜਿਮਨੀ ਚੋਣਾਂ ਨੇ ਜਿਹੜੀਆਂ ਉੱਥੇ ਲੜਾਈ ਜਾਵੇ। ਅੱਜ ਤੁਹਾਡੇ ਨਾਲ ਇਹੀ ਬੇਨਤੀ ਕਰਨੀ ਸੀ। ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਗਾ ਕਿ ਸੰਗਤ ਨੂੰ ਅਪੀਲ ਵੀ ਕਰਨੀ ਆ ਤੇ ਕਿਸੇ ਵੀ ਸਿੰਘ ਨੂੰ, ਚਾਹੇ ਦਲਜੀਤ ਸਿੰਘ ਕਲਸੀ ਹੋਵੇ, ਚਾਹੇ ਭਾਈ ਸੰਦੀਪ ਸਿੰਘ ਸੰਨੀ ਹੋਵੇ, ਤੇ ਇੱਕ ਸਿੱਖ ਨੂੰ ਜਿਹੜਾ ਉੱਥੋਂ ਚੋਣ ਲੜਾਈ ਜਾਵੇ। ਆਪਣੇ ਕਮੈਂਟ ਕਰਨੇ ਤੇ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।